ਅਤੇ ਹੁਣ ਖਬਰਾਂ ਵਿਸਥਾਰ ਨਾਲ। ਆਮ ਆਦਮੀ ਪਾਰਟੀ ਦੇ ਹਲਕਾ ਅੰਮ੍ਰਿਤਸਰ ਦੱਖਣੀ ਤੋਂ ਵਿਧਾਇਕ ਇੰਦਰਬੀਰ ਸਿੰਘ ਨਿੱਝਰ, ਹਲਕਾ ਕੇਂਦਰੀ ਤੋਂ ਵਿਧਾਇਕ ਡਾਕਟਰ ਅਜੇ ਗੁਪਤਾ ਅਤੇ ਨਗਰ ਨਿਗਮ ਦੇ ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਵੱਲੋਂ ਭਗਤਾਂ ਵਾਲਾ ਡੰਪਿੰਗ ਗਰਾਊਂਡ ਵਿਖੇ ਬਾਇਓ ਰੈਮੀਡੀਏਸ਼ਨ ਪਲਾਂਟ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਤੇ ਡਾਕਟਰ ਇੰਦਰਬੀਰ ਸਿੰਘ ਨਿੱਝਰ ਨੇ ਕਿਹਾ ਕਿ ਪਹਿਲੀਆਂ ਸਰਕਾਰਾਂ ਵੱਲੋਂ ਲੋਕਾਂ ਨਾਲ ਵਾਅਦੇ ਤਾਂ ਕੀਤੇ ਗਏ, ਪਰ ਕੂੜੇ ਨੂੰ ਖਤਮ ਕਰਨ ਵੱਲ ਕੋਈ ਕਾਰਵਾਈ ਨਹੀਂ ਕੀਤੀ ਗਈ। ਉਹਨਾਂ ਨੇ ਕਿਹਾ ਕਿ ਇੱਛਾ ਸ਼ਕਤੀ ਨਾਲ ਸਭ ਕੁਝ ਮੁਮਕਿਨ ਹੈ ਅਤੇ ਆਮ ਆਦਮੀ ਪਾਰਟੀ ਦੀ ਸਰਕਾਰ ਭਗਵੰਤ ਸਿੰਘ ਮਾਨ, ਮੁੱਖ ਮੰਤਰੀ ਪੰਜਾਬ ਦੀ ਅਗਵਾਈ ਹੇਠ ਨਗਰ ਨਿਗਮ ਅੰਮ੍ਰਿਤਸਰ ਵੱਲੋਂ ਇਕੋਸਟੈਨ ਕੰਪਨੀ ਨਾਲ 15 ਮਹੀਨਿਆਂ ਲਈ ਕੂੜੇ ਦੇ ਨਿਪਟਾਰੇ ਦਾ ਕੰਟਰੈਕਟ ਕੀਤਾ ਗਿਆ ਹੈ। ਮੇਅਰ ਜਤਿੰਦਰ ਸਿੰਘ ਮੋਤੀ ਭਾਟੀਆ ਨੇ ਦੱਸਿਆ ਕਿ ਨਗਰ ਨਿਗਮ ਵੱਲੋਂ ਇਸ ਕੰਮ ਲਈ 46.34 ਕਰੋੜ ਰੁਪਏ ਦਾ ਟੈਂਡਰ ਜਾਰੀ ਕੀਤਾ ਗਿਆ ਸੀ। ਪ੍ਰਕਿਰਿਆ ਦੇ ਅਧੀਨ ਈਕੋ ਗ੍ਰੀਨ ਸਟੇਨ ਕੰਪਨੀ ਨੂੰ ਇਹ ਕੰਮ 21% ਘੱਟ ਯਾਨੀ 36.54 ਕਰੋੜ ਰੁਪਏ ਵਿੱਚ ਅਲਾਟ ਹੋਇਆ। ਇਸ ਮੌਕੇ ਨਗਰ ਨਿਗਮ ਕਮਿਸ਼ਨਰ ਬਿਕਰਮਜੀਤ ਸਿੰਘ ਸ਼ੇਰਗਿੱਲ, ਵਧੀਕ ਕਮਿਸ਼ਨਰ ਸੁਰਿੰਦਰ ਸਿੰਘ, ਡਾਕਟਰ ਕਿਰਨ, ਕੌਂਸਲਰ ਵਿੱਕੀ ਦੱਤਾ, ਸਾਬਕਾ ਕੌਂਸਲਰ ਅਮਰਜੀਤ ਸਿੰਘ ਭਾਟੀਆ, ਸਮਾਜ ਸੇਵਕ ਕਮਲ ਕੁਮਾਰ, ਤਰਨਜੀਤ ਸਿੰਘ ਕੈਂਡੀ ਸਮੇਤ ਨਗਰ ਨਿਗਮ ਦੇ ਅਧਿਕਾਰੀ ਅਤੇ ਰਾਜਨੀਤਿਕ ਨੁਮਾਇੰਦੇ ਹਾਜ਼ਰ ਸਨ।
ਦੇਖੋ, ਸਵਾ ਸਾਲ ਦਿੱਤਾ ਹੈ, ਸੋ ਸਵਾ ਸਾਲ 'ਚ ਖਤਮ ਹੋਣੇ ਚਾਹੀਦੇ ਆ। ਔਰ ਜੇ ਕੋਈ ਬਚਦਾ ਖੁਚਦਾ ਹੋਏਗਾ ਤੇ ਆਪਾਂ ਹੋਰ ਠੇਕਾ ਲਗਾ ਲਾਂਗੇ। ਔਰ ਜਿਵੇਂ ਤੁਸੀਂ ਮੇਰੀ ਗੱਲ ਹੁਣੀ ਸੁਣੀ ਹੈ ਕਿ ਅਸੀਂ ਇਹਨੂੰ ਚਾਰੋਂ ਬੰਨੇ ਦਰਖਤ ਲਾਉਣੇ ਚਾਹੁੰਦੇ ਹਾਂ ਤਾਂ ਕਿ ਮਿੱਟੀ, ਘੱਟਾ, ਬੋ ਵਗੈਰਾ ਬਾਹਰ ਨਾ ਜਾਵੇ। ਔਰ ਮਸ਼ੀਨਾਂ ਸਾਰੀਆਂ ਆ ਗਈਆਂ ਨੇ, ਟਰੋਮਲ ਆ ਗਏ ਨੇ, ਪੋਕਲੇਨ ਆ ਗਈਆਂ ਨੇ, ਦੂਜਾ ਬਲਾਸਟਰ ਕਹਿੰਦੇ ਆ, ਉਹ ਆ ਗਿਆ। ਸੋ ਸਾਰੀਆਂ ਮਸ਼ੀਨਾਂ ਜਿਹੜੀਆਂ ਕੂੜੇ ਨੂੰ ਸਾਫ਼ ਕਰਨੀ ਚਾਹੀਦੀਆਂ, ਇੱਥੇ ਲੱਗ ਗਈਆਂ ਨੇ ਅੱਜ ਔਰ ਇਹ ਸ਼ੁਰੂ ਹੋਣ ਲੱਗਾ ਕੰਮ। ਤੁਸੀਂ ਵੇਖੋਗੇ ਦਿਨੋਂ ਦਿਨ ਪਹਾੜ ਜਿਹੜੇ ਖਤਮ ਹੋਣੇ ਸ਼ੁਰੂ ਹੋ ਜਾਣੇ ਆ। ਔਰ ਜਿਹੜਾ ਅੱਗ ਲੱਗਦੀ, ਦੂਜਾ ਤੀਜਾ, ਉਹ ਸਭ it'll be a thing of the past, ਉਹ ਪੁਰਾਣੀ ਗੱਲ ਹੋ ਜਾਏਗੀ ਸਾਰੀ। ਮੈਂ ਦੱਸਿਆ ਨਾ, ਪਲਾਸਟਿਕ ਜਿਹੜੀ ਹੈ, ਇਹ ਸਰਕਾਰ ਦਾ ਕਾਨੂੰਨ ਹੈ ਕਿ ਸੀਮੈਂਟ ਪਲਾਂਟਸ ਵਗੈਰਾ 'ਚ ਉਹ ਫੈਕਟਰੀ ਜਿਹੜੀ ਬਹੁਤ ਹਾਈ ਟੈਂਪਰੇਚਰ ਤੇ ਸਾੜਦੀਆਂ ਨੇ, ਜਿਹਨੇ ਬਰਨਰ ਹੁੰਦੇ ਨੇ, ਇਹ ਉੱਥੇ ਜਾਏਗਾ। ਜਿਹੜੀ ਖਾਦ ਹੈ ਉਹ ਜ਼ਿਮੀਂਦਾਰ ਖੜਨਗੇ, ਜਿਹੜੀ ਮਿੱਟੀ ਹੈ, ਰੋੜੇ, ਵੱਟੇ, ਰੇਤ ਹੈ, ਉਹ ਜਿਹੜੀ ਸੜਕਾਂ ਬਣ ਰਹੀਆਂ, ਨੈਸ਼ਨਲ ਹਾਈਵੇ ਬਣ ਰਹੇ ਆ, ਉੱਥੇ ਇੰਸਟਰਕਸ਼ਨ ਨੇ ਸੈਂਟਰਲ ਗਵਰਨਮੈਂਟ ਦੀਆਂ, ਨੈਸ਼ਨਲ ਹਾਈਵੇ ਅਥਾਰਟੀ ਦੀਆਂ ਕਿ ਉਹ ਮਿੱਟੀ ਉੱਥੇ ਵਰਤੀ ਜਾ ਸਕਦੀ ਹੈ।
ਤੁਸੀਂ ਦੇਖ ਸਕਦੇ ਹੋ ਕਿ ਭਗਤਾਂ ਵਾਲੇ ਕੂੜੇ ਦੇ ਡੰਪ ਤੇ ਜਿੱਥੇ ਹਮੇਸ਼ਾ ਰਾਜਨੀਤੀ ਹੁੰਦੀ ਸੀਗੀ, ਪਹਿਲੀਆਂ ਰਵਾਇਤੀ ਪਾਰਟੀਆਂ ਦੇ ਲੀਡਰ ਜਿਹੜੇ ਸੀ ਇੱਥੇ ਰਾਜਨੀਤੀ ਕਰਕੇ ਵੋਟਾਂ ਲੈਂਦੇ ਸੀ, ਅੱਜ ਆਮ ਆਦਮੀ ਪਾਰਟੀ ਨੇ ਜਿਹੜਾ ਨਾਅਰਾ ਦਿੱਤਾ ਸੀ ਬਦਲਾਵ ਦਾ, ਉਹਨੂੰ ਸਾਬਤ ਕਰਦਿਆਂ ਹੋਇਆਂ ਅੱਜ ਅਸੀਂ ਕੋਈ ਵੋਟਾਂ ਦੀ ਰਾਜਨੀਤੀ ਨਹੀਂ ਕੀਤੀ। ਅੱਜ ਅਸੀਂ ਇਸ ਡੰਪ ਨੂੰ, ਇਸ ਪਹਾੜ ਨੂੰ, ਕੂੜੇ ਦੇ ਪਹਾੜ ਨੂੰ ਖਤਮ ਕੀਤਾ। ਸੋ ਮੈਂ ਡਾਕਟਰ ਨਿੱਝਰ ਸਾਹਿਬ ਦਾ, ਜਿਨ੍ਹਾਂ ਨੇ ਬਹੁਤ ਮਿਹਨਤ ਕੀਤੀ, ਉਹਨਾਂ ਦਾ ਵੀ ਧੰਨਵਾਦ ਕਰਦਾ ਔਰ ਆਪਣੀ ਪਾਰਟੀ ਹਾਈ ਕਮਾਂਡ ਦਾ ਵੀ ਧੰਨਵਾਦ ਕਰਦਾ।
ਦੇਖੋ, ਜਿਵੇਂ ਅੱਜ ਦਾ ਦਿਨ ਜਿਹੜਾ ਆਪਾਂ ਰਾਸ਼ਟਰਪਿਤਾ ਗਾਂਧੀ ਜਯੰਤੀ ਦੇ ਰੂਪ ਦੇ ਵਿੱਚ ਮਨਾ ਰਹੇ ਹਾਂ ਔਰ ਗਾਂਧੀ ਜਯੰਤੀ ਵਾਲੇ ਦਿਨ ਹੀ ਜਿਹੜਾ ਸਾਡੇ ਹਿੰਦੁਸਤਾਨ ਦੇ ਵਿੱਚ ਸਵੱਛ ਅਭਿਆਨ ਜਿਹੜਾ ਸ਼ੁਰੂ ਕੀਤਾ ਗਿਆ ਉਸ ਦਿਨ ਨੂੰ ਲੈ ਕੇ ਮੁੱਖ। ਸੋ ਅਸੀਂ ਅੱਜ ਦਾ ਦਿਨ ਇਸੇ ਲਈ ਚੁਣਿਆ, ਜਿਵੇਂ ਗਾਂਧੀ ਜੀ ਨੇ ਹਿੰਦੁਸਤਾਨ ਦੇ ਦੁਸ਼ਮਣ ਅੰਗਰੇਜ਼ਾਂ ਨੂੰ ਬਾਹਰ ਕੱਢਿਆ, ਸੋ ਅਸੀਂ ਅੰਮ੍ਰਿਤਸਰ ਦਾ ਦੁਸ਼ਮਣ ਇਹ ਕੂੜੇ ਨੂੰ ਜਿਹੜਾ ਇੱਥੋਂ ਅੰਮ੍ਰਿਤਸਰ ਚੋਂ ਬਾਹਰ ਕੱਢਾਂਗੇ, ਖਤਮ ਕਰਾਂਗੇ ਔਰ ਅੰਮ੍ਰਿਤਸਰ ਵਾਸੀਆਂ ਨੂੰ ਸੁੱਖ ਦਾ ਜਿਹੜਾ ਸਾਹ ਆਏਗਾ। ਔਰ ਇਹ ਸਾਰੇ ਅੰਮ੍ਰਿਤਸਰ 'ਚ, ਇਕੱਲਾ ਇਹ ਨਹੀਂ ਹੈ ਸਾਊਥ ਕੌਂਸਟੀਚੁਐਂਸੀ, ਸਾਰੇ ਹੀ ਅੰਮ੍ਰਿਤਸਰ 'ਚ ਇਹ ਬੜੀ ਵੱਡੀ ਜਿਹੜੀ ਹੈ ਇਹ ਮਾਰ ਸੀ ਕੂੜੇ ਦੇ ਢੇਰ ਕਰਕੇ, ਜਿਹਨੂੰ ਅਸੀਂ ਖਤਮ ਕਰਨ ਦਾ ਜਿਹੜਾ ਟੈਂਡਰ ਲਗਾ ਦਿੱਤਾ ਜੀ। ਅਸੀਂ 15 ਮਹੀਨੇ ਦਾ ਟਾਈਮ ਦਿੱਤਾ ਹੈ, ਆਉਣ ਵਾਲੇ 3 ਮਹੀਨੇ 'ਚ ਤੁਹਾਨੂੰ ਨਜ਼ਰ ਆ ਜਾਏਗਾ ਕਿ ਕੂੜਾ ਖਤਮ ਹੋਣਾ ਸ਼ੁਰੂ ਹੋ ਗਿਆ। ਅਸੀਂ ਮਸ਼ੀਨਰੀ ਅੱਜ ਚਲਾ ਦਿੱਤੀ, ਉਹ ਕੰਟੀਨਿਊ ਚੱਲਦੀ ਰਹੇਗੀ। ਔਰ ਅੱਜ ਸਾਡੇ ਕੋਲ ਦੋ ਟਰਾਮਲ ਮਸ਼ੀਨ, ਇੱਕ ਬਲਾਸਟਰ, ਫੋਕਲਾਈਨਾਂ, ਜੇਸੀਬੀਆਂ ਚੱਲ ਗਈਆਂ। ਜਿਵੇਂ ਜਿਵੇਂ ਕੂੜਾ ਖਤਮ ਹੋਏਗਾ ਔਰ ਜਗ੍ਹਾ ਵੱਧਦੀ ਜਾਏਗੀ, ਇੱਥੇ ਮਸ਼ੀਨਰੀ ਜਿਹੜੀ ਹੈ ਇਹਦੇ ਨਾਲ ਚਾਰ ਗੁਣਾ ਵੱਧ ਕਰ ਦਿੱਤੀ ਜਾਏਗੀ।